ਪੈਂਤੀ ਹਜ਼ਾਰ ਰੁਪਏ ਦੀ ਸੇਵਾ ਆ ਸਰਦਾਰ ਸੁਰਜੀਤ ਸਿੰਘ ਜੀ ਨੇ ਵਿਦੇਸ਼ ਤੋਂ ਉਹਨਾਂ ਦੇ ਪਰਿਵਾਰ ਵੱਲੋਂ ਜੋ ਦਸਵੰਧ ਆਇਆ ਸੀਗਾ, ਉਹ ਸੇਵਾ ਅਸੀਂ ਪਰਿਵਾਰ ਨੂੰ ਦੇ ਰਹੇ ਹਾਂ ਜੀ। ਹਲੋ ਭੈਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਾ ਦੀਪ ਸਿੰਘ ਜੀ ਚੈਰੀਟੇਬਲ ਟਰਸਟ ਪੱਟੀ ਵੱਲੋਂ ਪਿੰਡ ਕੈਰੋਂ ਵਿਖੇ ਆਏ ਹਾਂ, ਇਤਿਹਾਸਿਕ ਨਗਰ ਹੈ ਜੀ। ਡਾਕਟਰ ਅਨੂ ਅਨੂਰੀਤ ਡਾਕਟਰ ਯੁਵਰਾਜ ਸਿੰਘ ਜੀ ਬੈਠੇ ਹੋਏ ਨੇ ਕੋਲੇ ਸਾਡੇ। ਇਹ ਭੈਣ ਜੀ ਹੋਣੀ ਹੈ, ਇਹਨਾਂ ਦਾ ਬੇਟਾ ਕੁਲਦੀਪ ਸਿੰਘ ਆ। ਢਾਈ ਤਿੰਨ ਮਹੀਨੇ ਆਪਾਂ ਪਿੱਛੇ ਜਾਂਦੇ ਆ ਕਿ ਪਰਿਵਾਰ ਦੇ ਹਾਲਾਤ ਮਾੜੇ ਸੀਗੇ ਤੇ ਪਰਿਵਾਰ ਦਾ ਇੱਕ ਮਰੀਜ਼ ਸੀਗਾ, ਬੇਟਾ ਸੀ ਇਹਨਾਂ ਦਾ, ਛੇ ਮਹੀਨਿਆਂ ਤੋਂ ਮੰਜੇ ਤੇ ਪਿਆ ਸੀਗਾ ਜੀ। ਬਹੁਤ ਲੋੜਵੰਦ ਪਰਿਵਾਰ ਸੀਗਾ। ਇਹ ਭੈਣ ਜੀ ਹੁਣੀ ਪੱਟੀ ਸ਼ਹਿਰ ਦੁਕਾਨ ਦੁਕਾਨ ਤੇ ਜਾ ਕੇ ਪੈਸੇ ਇਕੱਠੇ ਕਰਦੇ ਪਏ ਸੀ। ਕਿਸੇ ਗੁਰਮੁਖ ਪਿਆਰੇ ਨੇ ਇਹਨਾਂ ਨੂੰ ਸਾਡੇ ਦਫ਼ਤਰ ਭੇਜ ਦਿੱਤਾ। ਅਸੀਂ ਕਿਹਾ ਵੀ ਅਸੀਂ ਘਰੇ ਆਣ ਕੇ ਮੌਕਾ ਵੇਖਾਂਗੇ। ਹਾਲਾਤਾਂ ਨੂੰ ਵੇਖਦਿਆਂ ਅਸੀਂ ਇਹਨਾਂ ਦੇ ਬੱਚੇ ਦੀ ਇਲਾਜ ਦੀ ਜ਼ਿੰਮੇਵਾਰੀ ਲਈ ਸੀਗੀ। ਪਹਿਲਾ ਆਪਰੇਸ਼ਨ ਇਸੇ ਹਸਪੀਟਲ ਦੇ ਵਿੱਚ ਹੋਇਆ ਸੀਗਾ, ਉਦੋਂ ਸਕੰਜਾ ਲੱਗਾ ਸੀਗਾ। ਪੰਜਾਹ ਹਜ਼ਾਰ ਰੁਪਈਆ ਉਦੋਂ ਖਰਚਾ ਆਇਆ ਸੀਗਾ। ਅਸੀਂ ਪਰਿਵਾਰ ਨੂੰ ਦਿੱਤੇ ਸੀ, ਪਰਿਵਾਰ ਨੇ ਆਪਣੇ ਹੱਥੀਂ ਹਸਪੀਟਲ ਪੈਸੇ ਜਮ੍ਹਾਂ ਕਰਾਏ। ਪਰਿਵਾਰ ਨੂੰ ਤਾਂ ਦੇਈਦੀ ਕਿ ਪਰਿਵਾਰ ਨੂੰ ਵੀ ਪਤਾ ਹੋਵੇ ਕਿ ਸੰਗਤ ਨੇ ਸਹਿਯੋਗ ਕੀਤਾ ਹੈ। ਉਸ ਤੋਂ ਬਾਅਦ ਇਹਦੀ ਮਹੀਨਾ ਕੁ ਮੈਡੀਸਨ ਘਰੇ ਜਾਂਦੀ ਰਹੀ ਆ, ਪਰ ਪਰਿਵਾਰ ਨੇ ਕੋਈ ਬਹੁਤੀ ਮਰੀਜ਼ ਦੀ ਕੇਅਰ ਨਾ ਕੀਤੀ, ਸਾਫ਼ ਸਫਾਈ ਨਾ ਰੱਖੀ, ਉਹ ਪਸ ਪੈ ਗਈ, ਲੱਤ ਗਲਣੀ ਸ਼ੁਰੂ ਹੋ ਗਈ ਸੀਗੀ। ਫਿਰ ਪਰਿਵਾਰ ਨੇ ਤੇਈ ਜੂਨ ਨੂੰ ਹਸਪੀਟਲ ਦੇ ਵਿੱਚ ਦਾਖਲ ਕਰਾਇਆ। ਬਾਰਾਂ ਤੇਰਾਂ ਦਿਨ ਹਸਪਤਾਲ ਦੇ ਵਿੱਚ ਦਾਖਲ ਰਹੇ। ਤਕਰੀਬਨ ਪੈਂਤੀ ਛੱਤੀ ਹਜ਼ਾਰ ਰੁਪਈਆ ਉਹ ਬਿੱਲ ਬਣਿਆ ਸੀ। ਇਨਫੈਕਸ਼ਨ ਬਹੁਤ ਜ਼ਿਆਦਾ ਹੋ ਗਈ ਸੀਗੀ। ਉਸ ਤੋਂ ਬਾਅਦ ਜਿਹੜੀਆਂ ਪਹਿਲਾਂ ਦਵਾਈਆਂ ਜਾਂਦੀਆਂ ਰਹੀਆਂ ਸੀਗੀਆਂ, ਇੱਕ ਮਹੀਨਾ ਤਕਰੀਬਨ ਛੇ ਕੁ ਹਜ਼ਾਰ ਰੁਪਏ ਦੀਆਂ ਉਹ ਵੀ ਦਵਾਈਆਂ ਬਣੀਆਂ ਸੀ। ਤਿੰਨ ਜੁਲਾਈ ਨੂੰ ਪਰਿਵਾਰ ਬੱਚੇ ਨੂੰ ਘਰੇ ਲੈ ਗਿਆ ਸੀ। ਸਾਡੇ ਕੋਲੇ ਰੁਝੇਵੇਂ ਹੋਣ ਕਰਕੇ ਤੇ ਹਸਪੀਟਲ ਨੂੰ ਵੀ ਅਸੀਂ ਪੈਸੇ ਨਹੀਂ ਦੇ ਸਕੇ ਤੇ ਪਰਿਵਾਰ ਵੀ ਸਾਡੇ ਕੋਲੇ ਨਹੀਂ ਪਹੁੰਚ ਸਕਿਆ ਤੇ ਅਸੀਂ ਵੀ ਪਰਿਵਾਰ ਕੋਲੇ ਨਹੀਂ ਸੀ ਪਹੁੰਚ ਸਕੇ। ਅੱਜ ਇਕੱਤੀ ਜੁਲਾਈ ਹੈ। ਪਹਿਲਾਂ ਪਰਿਵਾਰ ਦੇ ਘਰੇ ਗਏ ਸੀਗੇ, ਬੇਟੇ ਨੂੰ ਮਿਲ ਕੇ ਆਏ ਹਾਂ ਤੇ ਹਸਪੀਟਲ ਦਾ ਜਿਹੜਾ ਬਿੱਲ ਸੀ ਉਹ ਕਲੀਅਰ ਕਰਨ ਵਾਸਤੇ ਫਿਰ ਭੈਣ ਜੀ ਹੁਣਾਂ ਨੂੰ ਅਸੀਂ ਨਾਲ ਲਿਆਂਦਾ ਕਿ ਆਪਣੇ ਹੱਥੀਂ ਇਹ ਪੈਸੇ ਜਮ੍ਹਾਂ ਕਰਾਉਣ। ਤਕਰੀਬਨ ਇਕਤਾਲੀ ਹਜ਼ਾਰ ਰੁਪਈਆ ਬਿੱਲ ਬਣਿਆ, ਇਕਤਾਲੀ ਹਜ਼ਾਰ ਛੇ ਸੌ ਰੁਪਈਆ। ਡਾਕਟਰ ਯੁਵਰਾਜ ਜੀ ਦਾ ਵੀ ਧੰਨਵਾਦ ਕਰਦੇ ਹਾਂ, ਇਹਨਾਂ ਵੱਲੋਂ ਉੱਪਰਲੇ ਜਿਹੜੇ ਆ ਛੇ ਹਜ਼ਾਰ ਰੁਪਈਆ ਸਾਨੂੰ ਲੈਸ ਕਰ ਦਿੱਤਾ ਹੈ ਤੇ ਪੈਂਤੀ ਹਜ਼ਾਰ ਰੁਪਏ ਦੀ ਸੇਵਾ ਅਸੀਂ ਪਰਿਵਾਰ ਨੂੰ ਦੇ ਰਹੇ ਹਾਂ ਕਿ ਜਿਹੜਾ ਹਸਪਤਾਲ ਦਾ ਬਿੱਲ ਬਣਿਆ ਉਹ ਕਲੀਅਰ ਕਰ ਦਿੱਤਾ ਜਾਵੇ। ਇਹ ਜਿਹੜਾ ਪੈਂਤੀ ਹਜ਼ਾਰ ਰੁਪਏ ਦੀ ਸੇਵਾ ਆ ਸਰਦਾਰ ਸੁਰਜੀਤ ਸਿੰਘ ਜੀ ਨੇ ਵਿਦੇਸ਼ ਤੋਂ ਉਹਨਾਂ ਦੇ ਪਰਿਵਾਰ ਵੱਲੋਂ ਜੋ ਦਸਵੰਧ ਆਇਆ ਸੀਗਾ, ਉਹ ਸੇਵਾ ਅਸੀਂ ਪਰਿਵਾਰ ਨੂੰ ਦੇ ਰਹੇ ਹਾਂ ਜੀ। ਹਲੋ ਭੈਣ ਜੀ। ਪੈਂਤੀ ਹਜ਼ਾਰ ਰੁਪਏ ਦੀ ਸੇਵਾ ਆ ਸਰਦਾਰ ਸੁਰਜੀਤ ਸਿੰਘ ਜੀ ਦੇ ਪਰਿਵਾਰ ਵੱਲੋਂ। ਬੱਚੇ ਲਈ ਵੀ ਅਰਦਾਸ ਕਰਦੇ ਹਾਂ ਕਿ ਸਤਿਗੁਰੂ ਬੱਚੇ ਨੂੰ ਤੰਦਰੁਸਤੀ ਬਖਸ਼ਣ ਔਰ ਜਿਨ੍ਹਾਂ ਨੇ ਸਹਿਯੋਗ ਕੀਤਾ ਆ, ਗੁਰੂ ਰਾਮਦਾਸ ਪਾਤਸ਼ਾਹ ਜੀ ਉਹਨਾਂ ਨੂੰ ਵੀ ਬੇਅੰਤ ਖੁਸ਼ੀਆਂ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।